ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਸ਼ਰਾਰਤੀ ਅਨਸਰਾਂ ਵੱਲੋਂ ਨਸ਼ਾ ਵੇਚਣ ਤੇ ਅਮਨ ਸ਼ਾਂਤੀ ਨੂੰ ਭੰਗ ਕਰਨ ਦੀਆਂ ਘਟਨਾਵਾਂ ਅਕਸਰ ਵੇਖਣ ਨੂੰ ਮਿਲਦੀਆਂ ਨੇ ਤੇ ਮੀਡੀਆ ਦੀਆਂ ਸੁਰਖੀਆਂ ਵੀ ਬਣਦੀਆਂ ਨੇ। ਤੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦੇਣ ਦੇ ਲਈ ਸਮਰਾਲਾ ਦੇ ਵਿੱਚ ਨਿਹੰਗ ਜਥੇਬੰਦੀਆਂ ਨੇ ਮਾਛੀਵਾੜਾ ਰੋਡ ਦੇ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਵਿਖੇ ਇੱਕ ਸਾਂਝੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਨਿਹੰਗ ਸਿੰਘਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਧਾਰਮਿਕ ਬਾਣਾ ਉਤਾਰ ਕੇ ਸੁਧਰ ਜਾਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੰਘ ਇਕੱਤਰ ਹੋਏ ਹਾਂ, ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ, ਨਸ਼ਾ ਵੇਚਣ, ਲੋਕਾਂ ਨਾਲ ਲੜਨ ਭਿੜਨ, ਨਜਾਇਜ਼ ਕਬਜ਼ੇ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ, ਬਦਮਾਸ਼ੀ ਕਰਨ, ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ, ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਹਾਂ। ਜਿਹੜਾ ਵੀ ਸਿੰਘ ਇਹੋ ਜਿਹੀ ਹਰਕਤ ਕਰਦਾ, ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ। ਬੜਾ ਦੁੱਖ ਲੱਗਦਾ, ਇਹ ਜਿਹੜੇ ਸਿੰਘ ਨੇ, ਇਹਨਾਂ ਨੇ ਕਿਸੇ ਨਿਹੰਗ ਜਥੇਬੰਦੀਆਂ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ। ਇਹ ਸੰਤਾਂ ਮਹਾਂਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ ਨੀਲੇ ਕੱਪੜੇ ਪਾ ਕੇ ਸਿੰਘ ਕਹਾਉਂਦੇ ਆ।
ਨਿਹੰਗ ਸਿੰਘਾਂ ਵੱਲੋਂ ਇਹਨਾਂ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਉਹ ਆਪਣੀਆਂ ਕਾਰਵਾਈਆਂ ਤੋਂ ਬਾਜ਼ ਨਹੀਂ ਆਏ ਤਾਂ ਇਹਨਾਂ ਸ਼ਰਾਰਤੀ ਅਨਸਰਾਂ ਤੇ ਪਹਿਲਾਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣੇ ਪੱਧਰ ਤੇ ਕਾਰਵਾਈ ਕੀਤੀ ਜਾਏਗੀ ਤੇ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਤੇ ਕਾਰਵਾਈ ਕਰਵਾਈ ਜਾਏਗੀ।
ਇਹ ਇਕੱਠੇ ਹੋਣ ਦਾ ਕਾਰਨ ਇਹ ਹੈ ਜੀ ਵੀ ਆਪਾਂ ਦੇਖਦੇ ਹਾਂ ਵੀ ਰੋਜ਼ ਕੋਈ ਨਾ ਕੋਈ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਨਿਹੰਗ ਸਿੰਘਾਂ ਦੇ ਨਾਂ ਬਦਨਾਮ ਹੋ ਰਹੇ ਨੇ ਵਿੱਚ, ਹੈ ਨਾ ਜੀ। ਉਸ ਦੇ ਸੰਬੰਧ ਦੇ ਵਿੱਚ ਅੱਜ ਅੱਜ ਅਸੀਂ ਸਾਰੇ ਸਿੰਘ ਇਕੱਠੇ ਹੋਏ ਹਾਂ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਇਹ ਬਣੀ ਹੋਈ ਆ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਭਾਈ ਸਾਰੇ ਧਰਮ ਪੂਜਣਯੋਗ ਨੇ, ਸਾਰੇ ਧਰਮਾਂ ਦਾ ਸਤਿਕਾਰ ਚਾਹੁੰਦੇ ਹਾਂ, ਵੀ ਕੋਈ ਵੀ ਐਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨਿਖੇਧੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ।
ਕੀ ਅੱਜ ਕੀ ਫੈਸਲਾ ਲਿਆ ਗਿਆ ਜਿਹੜਾ?
ਅੱਜ ਅਸੀਂ ਇਹ ਫੈਸਲਾ ਲਿਆ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ, ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ, ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ, ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾਂ ਤਾਂ ਇਹ ਚੀਜ਼ਾਂ ਤੋਂ ਹਟ ਜਾਓ, ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸਿੰਘਾਂ ਵੱਲੋਂ ਹੋਣੀ ਆ, ਉਹ ਤਾਂ ਹੋਣੀ ਹੋਣੀ ਆ। ਕੋਲ ਖੜ੍ਹ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਮ- ਪ੍ਰਸ਼ਾਸਨ ਦੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਏ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ, ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਮੁਖ ਪਿਆਰਿਓ, ਜਿੰਨਾ ਤੱਕ ਗੁਰਬਾਣੀ ਤੋਂ ਸੋਝੀ ਨਹੀਂ ਲਵਾਂਗੇ, ਗੁਰਮਤਿ ਤੋਂ ਜਾਣੂ ਨਹੀਂ ਹੋਵਾਂਗੇ, ਅਸੀਂ ਦੂਜਿਆਂ ਨੂੰ ਕੀ ਦੱਸਾਂਗੇ? ਘੱਟੋ ਘੱਟ ਅੰਮ੍ਰਿਤ ਛਕ ਕੇ ਰਹਿਤ ਬਹਿਤ ਰੱਖਣੀ, ਬਾਣੀ ਪੜ੍ਹਨੀ, ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ। ਤੇ ਦੂਸਰੀ ਗੱਲ, ਜਿਹੜਾ ਬਾਣਾ ਬਾਣਾ ਕੋਈ ਮੁੱਲ ਲੈ ਕੇ ਪਾਉਂਦਾ, ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਬਾਬਾ ਬਲਬੀਰ ਸਿੰਘ ਜੀ ਸਾਹਿਬ ਉਹਨਾਂ ਨੂੰ, ਬਾਬਾ ਰਾਜਾ ਰਾਜ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ, ਚਾਹੇ ਉਹ ਦਮਦਮੀ ਟਕਸਾਲ ਦੇ ਮੁੱਖ ਜਥੇਦਾਰ ਨੇ, ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ, ਮਿੱਠਾ ਬ੍ਰਹਮ ਗਿਆਨੀ ਜੀ ਨੇ, ਉਸਤਾਦ ਅਨੋਖ ਸਿੰਘ ਜੀ ਹੋਣੀ ਨੇ, ਜਿੰਨੇ ਵੀ ਦਲ ਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾਂ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ, ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲ ਪੰਥ ਦੇ, ਸਾਡੀ ਜਥੇਬੰਦੀ ਦੇ ਸਿੰਘ ਨੇ। ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ, ਉਹਨਾਂ ਤੇ ਕਾਰਵਾਈ ਹੋਊਗੀ। ਉਹਨਾਂ ਨੂੰ ਬੜੀ ਸਖਤ ਤਾੜਨਾ ਹੈ ਕਿ ਜੇ ਕੋਈ ਗੁਰਬਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਬਾਜ ਨਹੀਂ ਆਉਣਾ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।